WhatsApp ਸਾਨੂੰ ਚਾਰ ਨਵੇਂ ਤਰੀਕਿਆਂ ਦੇ ਨਾਲ ਜਿਹੜੀ ਟਾਈਪਿੰਗ ਕਰਨੀ ਸਿਖਾਉਂਦਾਗਾ। ਜਿਹੜੇ ਵੀਰ ਆਪਣੇ ਚੈਨਲ ਤੇ ਪਹਿਲੀ ਵਾਰ ਜੁੜੇ ਨੇ ਤੇ ਆਪਣੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਵੀਡੀਓ ਦੇਖੋ ਪੂਰੀ, ਤੁਹਾਨੂੰ ਦੱਸਦੇ ਆਪਾਂ ਕਿਹੜੇ ਨੇ ਉਹ ਚਾਰ ਤਰੀਕੇ।
ਵੀਡੀਓ ਦੇਖ ਲਿਓ ਧਿਆਨ ਦੇ ਨਾਲ, ਤਾਂ ਜੋ ਤੁਹਾਨੂੰ ਜਿਹੜੇ ਚਾਰ ਤਰੀਕੇ ਆ WhatsApp ਦੇ ਟਾਈਪਿੰਗ ਕਰਨ ਦੇ ਜਿਹੜੇ ਨਵੇਂ ਤਰੀਕੇ ਨੇ, ਤੁਹਾਨੂੰ ਜਿਹੜੇ ਜਲਦੀ ਸਮਝ ਆ ਸਕਣ। ਜੇਕਰ ਆਪਾਂ ਸਭ ਤੋਂ ਪਹਿਲਾਂ ਆਪਾਂ ਜੇਕਰ ਆਪਾਂ ਸਟਾਰ ਦੱਬ ਕੇ ਅਤੇ ਇਸ ਤੋਂ ਬਾਅਦ ਆਪਾਂ Chat ਕਰਨੀ ਸ਼ੁਰੂ ਕਰਾਂਗੇ, ਜਿਵੇਂ ਆਪਾਂ ਦੇਖ ਸਕਦੇ ਹਾਂ, ਆਪਾਂ ਕੋਈ ਨਾਂ ਲਿਖ ਦਿੰਦੇ ਹਾਂ, ਉਦੋਂ ਬਾਅਦ ਹੇਠਾਂ ਚੱਲਾਂਗੇ ਤਾਂ ਮੂਹਰੇ ਐਟੋਮੈਟਿਕ ਜਿਹੜਾ ਡੋਟ ਲੱਗਣਾ ਸ਼ੁਰੂ ਹੋ ਜਾਂਦਾ ਗਾ। ਉਹਦੇ ਵੀਡੀਓ ਦੇ ਵਿੱਚ ਦੇਖ ਵੀ ਰਹੇ ਹੋਗੇ, ਜਿਵੇਂ ਜਿਵੇਂ ਆਪਾਂ ਕੁਛ ਵੀ ਆਪਾਂ ਐਰਾ ਵਗੈਰਾ ਟਾਈਪ ਕਰੀ ਜਾਵਾਂਗੇ ਤਾਂ ਐਟੋਮੈਟਿਕ ਜਿਹੜਾ ਮੂਹਰੇ ਡੋਟ ਲੱਗਣਾ ਸ਼ੁਰੂ ਹੋ ਜਾਂਦਾ। ਇਹ ਹੋਊਗਾ ਆਪਣਾ ਪਹਿਲਾ ਤਰੀਕਾ। ਦੂਜਾ ਤਰੀਕਾ ਆ ਗਿਆ, ਜਿਵੇਂ ਆਪਾਂ ਸਭ ਤੋਂ ਪਹਿਲਾਂ ਮੂਹਰੇ ਇੱਕ ਆਪਾਂ ਪ੍ਰੈਸ ਕਰ ਲੈਣਾ, ਉਸ ਤੋਂ ਬਾਅਦ ਆਪਾਂ ਨਾਲ ਦੇ ਡੋਟ ਲਾ ਦੇਣਾ ਗਾ, ਉਸ ਤੋਂ ਬਾਅਦ ਆਪਾਂ ਸਪੇਸ ਦੇਣੀ ਹੈਗੀ, ਉਸ ਤੋਂ ਬਾਅਦ ਆਪਾਂ ਕੁਛ ਵੀ ਨਾਮ ਜਿਹੜਾ ਆਪਾਂ ਇਸ ਦੇ ਉੱਪਰ ਲਿਖਾਂਗੇ, ਉਸ ਤੋਂ ਬਾਅਦ ਆਪਾਂ ਜੋ ਐਟੋਮੈਟਿਕ ਜਿਹੜਾ ਇਸ ਦੇ ਮੂਹਰੇ ਜਿਹੜਾ ਕੁਛ ਵੀ ਟਾਈਪ ਕਰੀ ਜਾਓਗੇ ਤਾਂ ਮੂਹਰੇ ਇੱਕ ਦੋ ਤਿੰਨ ਚਾਰ ਪੰਜ ਛੇ ਉਹ ਮੂਹਰੇ ਐਟੋਮੈਟਿਕ ਜਿਹੜਾ ਸੀਰੀਅਲ ਨੰਬਰ ਜਿਹੜਾ ਐਟੋਮੈਟਿਕ ਲੱਗੀ ਜਾਊਗਾ। ਉਸ ਤੋਂ ਬਾਅਦ ਜੇਕਰ ਆਪਾਂ ਦੋ ਸਟਾਰਾਂ ਦੇ ਜਿਹੜਾ ਵਿਚਕਾਰ ਕੁਛ ਵੀ ਆਪਾਂ ਟਾਈਪ ਕਰਾਂਗੇ ਤਾਂ ਉਹ ਦੇਖ ਸਕਦੇ ਹੋ ਵੀ ਕਿਸ ਤਰੀਕੇ ਦੇ ਨਾਲ ਨਵਾਂ ਅਪਡੇਟ ਆਇਆ ਗਾ ਅਤੇ ਇਹਦਾ ਸ਼ਬਦ ਦਾ ਕੀ ਹੋ ਜਾਊਗਾ। ਤਾਂ ਕੁਛ ਵੀ ਟਾਈਪ ਕਰਨ ਦੇ ਨਾਲ ਦੋ ਸਟਾਰਾਂ ਦੇ ਵਿਚਕਾਰ ਆਪਣੇ ਜਿਹੜੇ ਅੱਖਰ ਆ ਉਹ ਐਟੋਮੈਟਿਕ ਜਿਹੜੇ ਬੋਲਡ ਹੋਣੇ ਸ਼ੁਰੂ ਹੋ ਜਾਣਗੇ। ਇਹ ਸੀ ਆਪਣਾ ਜਿਹੜਾ ਤੀਜਾ ਤਰੀਕਾ। ਅਤੇ ਜੇਕਰ ਆਪਾਂ ਗੱਲ ਕਰੀਏ ਆਪਣੇ ਚੌਥੇ ਤਰੀਕੇ ਦੀ ਵੀ ਚੌਥਾ ਤਰੀਕਾ ਕਿਹੜਾ ਗਾ, ਜਿਵੇਂ ਤੁਸੀਂ ਦੇਖ ਸਕਦੇ ਹੋ ਕਿ ਦੋ ਟੇਢੇ ਜਿਹੇ ਨਾ ਆਪਣੇ ਕੀਬੋਰਡ ਦੇ ਵਿੱਚ ਹੀ ਅੰਡਰ ਸਕੋ ਅੰਡਰ ਸਕੋਰ ਆ ਗਏ, ਆਓ ਜਿਹੜੇ ਉੱਪਰ ਪਏ ਨੇ ਦੇਖ ਸਕਦੇ ਹੋ। ਵੈਸੇ ਇਹਦਾ ਨਾਮ ਟਿਲਟ ਹੁੰਦਾ ਗਾ। ਜੇਕਰ ਆਪਾਂ ਇਸ ਦੇ ਵਿੱਚ ਕੁਛ ਵੀ ਆਪਾਂ ਅੱਖਰ ਟਾਈਪ ਕਰਾਂਗੇ ਤਾਂ ਇਹ ਐਟੋਮੈਟਿਕ ਜਿਹੜੇ ਇਹਨੇ ਇੱਕ ਲਖੀਰ ਜਮਾ ਸੈਂਟਰ ਦੇ ਵਿੱਚ ਇਹਦੇ ਵਿੱਚ ਜਿਹੜੀ ਵੱਜਣੀ ਸ਼ੁਰੂ ਹੋ ਸ ਹੋ ਜੂਗੀ। ਆਹ ਦੇਖ ਸਕਦੇ ਹੋ, ਕੁਛ ਵੀ ਟਾਈਪ ਕਰਾਂਗੇ ਤਾਂ ਇਹਦੇ ਵਿੱਚ ਇਹ ਲਖੀਤਰ ਵੱਜਣੀ ਸ਼ੁਰੂ ਹੋ ਜੂਗੀ। ਇਹ ਸਾਨੂੰ ਆਪਣੇ ਚਾਰ ਤਰੀਕੇ। ਵੀਡੀਓ ਵਧੀਆ ਲੱਗੀ ਤਾਂ ਆਪਣੇ ਯਾਰਾਂ ਮਿੱਤਰਾਂ ਤੱਕ ਵੀ ਸ਼ੇਅਰ ਕਰਿਓ। ਧੰਨਵਾਦ।